ਹੋਰ ਵੀ ਬਹੁਤ ਸਾਰੇ ਮਰਡਰ ਹੁੰਦੇ ਨੇ, ਕਤਲ ਹੁੰਦੇ ਨੇ, ਉਦੋਂ ਕੋਈ ਲੋਕ ਰੌਲਾ ਪਾਉਂਦੇ ਵੀ ਆਹ ਕਿਉਂ ਮਾਰਤਾ। ਅੱਜ ਇਹ ਸਮਾਂ ਜੇ ਕਿਸੇ ਨੂੰ ਟੱਚ ਕਰਦੇ ਕੋਈ, ਉਹਦੇ ਉੱਤੇ ਜਦੀ ਪਰਚਾ ਦਰਜ ਹੋ ਜਾਂਦਾ, ਇਹਨੇ ਅਸ਼ਲੀਲਤਾ ਕਰੀ, ਇਹਨੇ ਟੱਚ ਕਰਤਾ, ਫੜ ਕੇ ਉਹਨੂੰ ਅੰਦਰ ਲੈ ਜਾਂਦੇ ਨੇ। ਜਦੋਂ ਕੋਈ ਗੰਦ ਫਲਾ ਜਿਸਮ ਦਿਖਾਵੇ, ਗੰਦ ਬੋਲੇ, ਉਹ 'ਤੇ ਕੋਈ ਕਾਰਵਾਈ ਨਹੀਂ। ਵੀ ਇਹ Punjab ਆ, ਵੀ ਇੱਥੇ ਇਹ ਕੰਮ ਨਹੀਂ ਚੱਲਦਾ, ਲੱਚਰਤਾ ਨਹੀਂ ਚੱਲੂਗੀ Punjab ਦੇ ਵਿੱਚ। ਇੱਥੇ Punjabi ਯੋਧੇ ਵੱਸਦੇ ਨੇ।
ਹਰਜੀਤ ਸਿੰਘ ਰਸੂਲਪੁਰ ਦੀ ਗੱਲ ਕਰੀਏ ਤਾਂ ਨਿਹੰਗ ਸਿੰਘ ਉਹ ਕਹਿ ਰਹੇ ਨੇ ਵੀ ਜੇ ਤੇਰੇ 'ਚ ਜੁਰਅਤ ਸੀ ਤਾਂ ਸਾਹਮਣੇ ਆ ਕੇ ਮਾਰਦਾ।
ਤੂੰ ਉਹਨੂੰ ਨਿਹੰਗ ਸਿੰਘ ਨਾ ਕਹੋ ਜੀ ਉਹਨੂੰ, ਉਹ ਨਿਹੰਗ ਸਿੰਘਾਂ ਦੇ ਉਹਨੇ ਬਾਣਾ ਪਾਇਆ ਬਦਨਾਮ ਕਰਨ ਵਾਸਤੇ, ਇੱਕ RSS ਦਾ ਦੱਲਾ ਬਣਿਆ ਹੋਇਆ ਉਹ। ਉਹ ਆਪ ਬਲਾਤਕਾਰੀ ਬੰਦਾ, ਉਹ ਕੀ ਕਿਸੇ ਨੂੰ ਸੇਧ ਦੇ ਦੂਗਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਤਾਂ ਜਿਹੜੀ ਚਰਚਾ ਕਰਨ ਜਾ ਰਹੇ ਹਾਂ ਤੁਹਾਨੂੰ ਵੀ ਕਮਲ ਕੌਰ ਜਿਹੜੀ ਹੈ ਜੋ ਸੋਸ਼ਲ ਮੀਡੀਆ ਤੇ ਇੱਕ ਕਾਫੀ ਮਸ਼ਹੂਰ ਇਨਫਲੂਐਂਸਰ ਰੰਜਨ ਕੁਮਾਰੀ ਦੇ ਨਾਂ ਤੋਂ ਜਿਸ ਦਾ ਨਾਂ ਸੀਗਾ, ਉਸ ਦੀ ਹੱਤਿਆ ਕਰ ਦਿੱਤੀ ਗਈ ਬੀਤੇ ਦਿਨਾਂ ਹੀ, ਤੇ ਅੰਮ੍ਰਿਤਪਾਲ ਮਹਿਰੋਂ ਤੇ ਵੱਡੇ ਇਲਜ਼ਾਮ ਲੱਗਦੇ ਨੇ, ਤਾਂ ਜਿਸ ਨੂੰ ਲੈ ਕੇ ਉਹਨਾਂ ਦੇ ਦੋ ਨਿਹੰਗ ਸਿੰਘ ਜਿਹੜੇ ਉਹਨਾਂ ਦੇ ਸਾਥੀ ਉਹ ਵੀ ਫੜੇ ਗਏ ਨੇ, ਤੇ ਅੰਮ੍ਰਿਤਪਾਲ ਮਹਿਰੋਂ ਹਲੇ ਫਿਲਹਾਲ ਨੇ ਜੋ ਫਰਾਰ ਦੱਸੇ ਜਾ ਰਹੇ ਨੇ, ਪਰੰਤੂ ਹਲੇ ਉਹਨਾਂ ਦੀ ਵੀ ਜਿਹੜੀ ਹੈ ਹਲੇ ਭਾਲ ਜਿਹੜੀ ਹੋ ਰਹੀ ਹੈ। ਤੇ ਇੱਕ ਹਰਜੀਤ ਸਿੰਘ ਰਸੂਲਪੁਰ ਜੋ ਕਿ ਨਿਹੰਗ ਸਿੰਘ ਨੇ, ਜੋ ਉਹ ਵੀ ਇਹਨਾਂ ਬਿਆਨ ਕਾਫੀ ਚਰਚਾ ਵਿੱਚ ਆ ਰਹੇ ਨੇ ਵੀ ਉਹ ਅਗਰ ਸੱਚੇ ਸੀ ਤਾਂ ਭੱਜੇ ਕਿਉਂ ਆਖਰ, ਅਗਰ ਤੂੰ ਮੇਰੇ ਸਾਹਮਣੇ ਆ ਜਾਵੇ ਤਾਂ ਮੈਂ ਤੈਨੂੰ ਦੱਸਾਂਗਾ ਵੀ ਨਿਹੰਗ ਸਿੰਘ ਹੁੰਦਾ ਕੌਣ ਹੈ। ਤੇ ਗੱਲਬਾਤ ਕਰਦੇ ਹਾਂ, ਆਪਣੇ ਨਾਲ ਰਾਜਾ ਰਾਜ ਸਿੰਘ ਮੌਜੂਦ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਵਰਤਾਰੇ ਨੂੰ ਜਿਹੜਾ ਅੰਮ੍ਰਿਤਪਾਲ ਮਹਿਰੋਂ ਦੇ ਨਾਲ, ਜੋ ਅੰਮ੍ਰਿਤਪਾਲ ਮਹਿਰੋਂ ਦੇ ਇੱਕ ਕਹਿੰਦੇ ਜਿਹੜਾ ਗਲ 'ਚ ਸਾਫਾ ਪਾਇਆ ਹੁੰਦਾ, ਉਹਨਾਂ ਨੂੰ ਕੀ ਕਹਿੰਦੇ ਸਰ, ਹਜੂਰੀਆ, ਹਜੂਰੀਆ ਪਾ ਕੇ ਕਹਿੰਦੇ ਉਸ ਦੇ ਨਾਲ ਕਤਲ ਕਰ ਦਿੱਤਾ ਗਿਆ, ਵੀ ਕੀ ਇਹ ਸਹੀ ਹੈ ਹਜੂਰੀਆ ਦੇ ਨਾਲ ਕਤਲ ਕਰ ਦੇਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕਾਨੂੰਨ ਦੇ ਮੁਤਾਬਕ ਕਿਸੇ ਨੂੰ ਜਾਨੋਂ ਮਾਰਨਾ ਇਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਗਲਤ ਆ। ਪਰ ਜਦੋਂ ਸਾਡੇ ਅਣਖ ਦੀ, ਗੈਰਤ ਦੀ ਗੱਲ ਆ ਜਾਵੇ, ਫੇਰ ਕਤਲ ਹੋ ਜਾਂਦੇ ਨੇ, ਜਿਵੇਂ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ। ਇਹ Punjab ਆ, ਗੁਰਾਂ ਦੇ ਨਾਮ ਤੇ ਵਸਦਾ। ਇੱਥੇ ਦਾ ਸੱਭਿਆਚਾਰ, ਇੱਥੋਂ ਦਾ ਕਲਚਰ, ਇੱਥੋਂ ਦਾ ਪੌਣ ਪਾਣੀ ਬਹੁਤ ਵੱਡਾ ਨਵਾਂ ਨਰੋਆ ਤੇ ਚੜ੍ਹਦੀ ਕਲਾ ਦਾ। ਇੱਥੇ ਅਣਖੀ ਲੋਕ ਤੇ ਗੈਰਤਮੰਦ Punjabi ਵਸਦੇ ਨੇ, ਕਿਸੇ ਵੀ ਧਰਮ ਦੇ ਹੋਣ, ਉਹ ਅਣਖੀ ਨੇ, ਗੈਰਤਮੰਦ ਨੇ।
ਜਦੋਂ ਕੋਈ ਸਮਾਜ ਦੇ ਵਿੱਚ ਕੀ ਘਰ ਦੇ ਵਿੱਚ ਕੋਈ ਲੱਚਰਤਾ ਫੈਲਾਉਂਦਾ ਕੋਈ ਹੋਵੇ, Punjabi ਬੰਦਾ ਬਖਸ਼ਦਾ ਨਹੀਂ। ਪਿਛਲੇ ਦਿਨ ਇੱਕ ਵੀਡੀਓ ਜਿਹੜੀ ਹੈਗੀ ਉਹ ਤੁਸੀਂ ਦੇਖੀ ਹੋਊਗੀ, ਇੱਕ Punjabi ਨੌਜਵਾਨ ਸੀਗਾ ਜਿਹੜਾ ਬਜ਼ੁਰਗ, ਉਹਨੇ ਆਪਦੀ ਕੁੜੀ ਮਾਰਤੀ ਤੇ ਜਿਹੜਾ ਉਹਦਾ ਪ੍ਰੇਮੀ ਆਇਆ ਸੀ ਘਰੇ, ਉਹ ਵੀ ਨਾਲ ਹੀ ਮਾਰਤਾ। ਕਿਉਂ ਮਾਰੇ? ਉਹਦੇ ਵਿੱਚ ਅਣਖ ਸੀ, ਗੈਰਤ ਸੀ, ਉਹ ਨਹੀਂ ਸਰਿਆ, ਉਹਨੇ ਆਪਦੀ ਬੱਚੀ ਮਾਰਤੀ, ਨਾਲ ਜਾ ਕੇ ਥਾਣੇ 'ਚ ਪੇਸ਼ ਹੋ ਗਿਆ। ਉਹਦੀ ਅਣਖ ਜਾਗੀ, ਉਹਦੇ ਅਣਖੀਲਾ ਬੰਦਾ ਸੀ ਤਾਂ ਮਾਰਿਆ, ਗੈਰਤਮੰਦ ਸੀਗਾ। ਜੇ ਉਹ ਬਸ਼ਰਮ ਹੁੰਦਾ ਫਿਰ ਉਹਨੇ ਇਹ ਥੋੜ੍ਹਾ ਕਾਰਾ ਕਰਨਾ ਸੀਗਾ। ਇਹੀ ਕੁਛ ਇੱਧਰ ਹੋਇਆ। ਮਹਿਰੋਂ ਉਹਨਾਂ ਨੇ ਸਮਝਾਇਆ ਸੀਗਾ ਵੀ ਇਹ Punjab ਨੂੰ, Punjab ਆ ਇਹ, ਇਹਨੂੰ ਨਾ ਗੰਧਲਾ ਕਰੋ, ਅਸੀਂ ਬਖਸ਼ਾਂਗੇ ਨਹੀਂ। ਉਹਨਾਂ ਨੇ ਮਾਰਤੀ। ਮੈਨੂੰ ਐਂ ਦੱਸੋ ਵੀ ਹੋਰ ਵੀ ਬਹੁਤ ਸਾਰੇ ਮਰਡਰ ਹੁੰਦੇ ਨੇ, ਕਤਲ ਹੁੰਦੇ ਨੇ, ਉਦੋਂ ਕਿਉਂ ਲੋਕ ਰੌਲਾ ਪਾਉਂਦੇ ਵੀ ਆਹ ਕਿਉਂ ਮਾਰਤਾ? ਇਹ ਨਹੀਂ, ਪੁਲਿਸ ਨੇ ਪਿਛਲੇ ਦਿਨੀ ਨਰਿੰਦਰ ਸਿੰਘ ਇੱਕ ਮਾਰਿਆ ਗੋਨਿਆਣੇ ਤੋਂ ਕਰੰਟ ਲਾ ਕੇ, ਉਹਦਾ ਹਾਲਾਂਕਿ ਕੋਈ ਕਸੂਰ ਨਹੀਂ ਸੀਗਾ, ਪੁਲਿਸ ਵਾਲੇ ਸਸਪੈਂਡ ਵੀ ਕਰੇ ਨੇ, ਤੇ ਫੇਰ ਉਹਦੇ ਉੱਤੇ ਕੋਈ ਕਿਉਂ ਨਹੀਂ ਬੋਲਿਆ ਉਦੋਂ? ਇਹ ਕਿੱਧਰ ਭੱਜ ਗਏ ਤੇ ਸਾਰੇ ਜਿਹੜੇ ਇਹ ਬੇਗੈਰਤ ਲੋਕ ਨੇ, ਬਸ਼ਰਮ ਲੋਕ ਨੇ, ਉਦੋਂ ਕਿੱਥੇ ਗਏ ਤੇ ਉਦੋਂ ਨਹੀਂ ਬੋਲੇ? ਸਾਡੇ ਨਜਾਇਜ਼ ਪੁਲਿਸ ਵਾਲੇ ਚੱਕ ਚੱਕ ਕੇ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ, ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ ਮਾਰਦੀ ਆ। ਸਰਕਾਰਾਂ ਨੇ ਕਈਆਂ ਨੂੰ ਪਿੱਛੇ ASI ਥਾਣੇਦਾਰਾਂ ਨੂੰ, DSPਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਨੇ, SSPਆਂ ਨੂੰ, SPਆਂ ਨੂੰ ਵੀ ਸਜ਼ਾਵਾਂ ਹੋਈਆਂ ਨੇ। ਦੇਖ ਲਓ, ਇਹ ਮਰਨ ਮਨਾਉਣ ਦੀਆਂ ਗੱਲਾਂ ਤਾਂ ਦੇਖੋ, ਜਿਹੜਾ ਜਿਹਦੇ ਵਿੱਚ ਦਮ ਹੋਊਗਾ, ਅਣਖੀ ਲੋਕ ਹੋਣਗੇ, ਇਹ ਸਿਲਸਿਲਾ ਨਹੀਂ ਚੱਲਦਾ Punjab ਦੇ ਵਿੱਚ, ਨਾ ਚੱਲਣ ਦਈਏ। ਇਹ ਜਿਹੜੇ ਅਣਖੀ ਲੋਕ ਨੇ ਉਹ ਮਾਰ ਦਿੰਦੇ ਨੇ, ਜਿਹੜੇ ਬਸ਼ਰਮ ਨੇ ਉਹ ਕੁਝ ਨਹੀਂ ਕਰ ਸਕਦੇ।
ਪਰ ਬਾਬਾ ਜੀ, ਇੱਥੇ ਤਾਂ ਕਾਨੂੰਨ ਵੀ ਹੈਗਾ, ਸਿਸਟਮ ਹੈ, ਪਰ ਉਹ ਸਿਸਟਮ ਨੂੰ ਦੇਖਣਾ ਚਾਹੀਦਾ ਤੇ ਕਾਨੂੰਨ ਹੈ, ਕਾਨੂੰਨ ਦੇਖਦਾ ਅਗਰ ਕਾਰਵਾਈ ਕਰਨੀ ਸੀ, ਮਾਰਨਾ ਹੀ ਸੀ, ਇਹ ਸਹੀ ਨਹੀਂ ਹੈਗਾ। ਪਰ ਦੂਜੇ ਪਾਸੇ ਤਾਂ ਸਿਸਟਮ ਹੈਗਾ, ਕਾਨੂੰਨ ਦੇ ਹਿਸਾਬ ਨਾਲ ਵੀ ਦੇਖਿਆ ਜਾਂਦਾ ਸੀ, ਉਹਦੇ ਖਿਲਾਫ FIR ਵਗੈਰਾ ਕਰਾਉਂਦੇ ਵੀ ਦੱਸਦੇ ਵੀ ਇਹ ਚੀਜ਼ ਗਲਤ ਹੋ ਰਹੀ ਆ।
ਤੇ ਜਿਹੜੀਆਂ ਹੁਣ ਬਚਦੇ ਨੇ ਉਹਨਾਂ ਦੇ ਖਿਲਾਫ ਕਰਾ ਲੈਣਾ FIR ਤਾਂ ਜਿਹਨੇ ਕਰਾਉਣੀਆਂ ਨੇ। ਹੁਣ ਕਿੱਧਰੇ ਕਾਨੂੰਨ ਚਲਿਆ ਗਿਆ, ਹੁਣ ਬੰਦ ਕਰਾ ਦੇ ਉਹਨਾਂ ਦੇ ਜਿਹੜੇ ਹੋਰ ਰਹਿੰਦੇ ਨੇ, ਉਹ ਇੱਕ ਠੋਕ ਠੋਕ ਕਹਿੰਦੇ ਨੇ ਵੀ ਅਸੀਂ ਕਰਾਂਗੇ। ਹੁਣ ਕਰਾ ਲੈਣ ਕਾਰਵਾਈਆਂ ਉਹਨਾਂ ਤੇ, ਕਾਨੂੰਨ ਦਾ ਸ਼ਿਕੰਜਾ ਹੁਣ ਕੋਈ ਸਾਧਨ ਵੀ ਕਾਨੂੰਨ ਕਿੰਨਾ ਕੁਛ, ਕਾਨੂੰਨ ਨੇ ਤਾਂ ਸਾਡੇ ਇਹ ਜੁੰਮੇ ਲਾਤਾ ਸਾਰਾ ਕੁਛ, ਕਾਨੂੰਨ ਤਾਂ ਸਾਰਾ ਕੁਛ ਕਰਾ ਰਿਹਾ, ਖੁੱਲ੍ਹ ਛੁੱਟੀ ਦੇ ਰਹੀ ਆ। ਜੇ ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਕਿ ਸੋਸ਼ਲ ਆਪਣੇ YouTube ਤੇ, Facebook ਤੇ, Instagram ਸਭ ਨੇ ਪੇਜ ਬਣਾਏ ਨੇ, ਚੈਨਲ ਬਣਾਏ ਹੋਏ ਨੇ। ਜਦੋਂ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਉਹਦਾ ਚੈਨਲ ਉਹਦੀ ਬੰਦ ਕਰ ਦਿੰਦੇ ਨੇ, ਉਹਦਾ ਪੇਜ ਬੰਦ ਕਰ। ਜਦੋਂ ਕੋਈ ਲੱਚਰਤਾ ਅਸ਼ਲੀਲਤਾ ਕੋਈ ਫੈਲਾਉਂਦਾ, ਉਹਨੂੰ ਖੁੱਲ੍ਹੀ ਛੋਟ ਰੱਖੀ ਆ, ਉਹ 'ਤੇ ਕੋਈ ਐਕਸ਼ਨ ਨਹੀਂ ਹੈਗਾ, ਉਹ 'ਤੇ ਕੋਈ ਕਾਰਵਾਈ ਨਹੀਂ। ਅੱਜ ਇਹ ਸਮਾਂ ਜੇ ਕਿਸੇ ਨੂੰ ਟੱਚ ਕਰਦੇ ਕੋਈ, ਉਹਦੇ ਉੱਤੇ ਜਦੀ ਪਰਚਾ ਦਰਜ ਹੋ ਜਾਂਦਾ, ਇਹਨੇ ਅਸ਼ਲੀਲਤਾ ਕਰੀ, ਇਹਨੇ ਟੱਚ ਕਰਤਾ, ਫੜ ਕੇ ਉਹਨੂੰ ਅੰਦਰ ਲੈ ਜਾਂਦੇ ਨੇ। ਜਦੋਂ ਕੋਈ ਗੰਦ ਫੈਲਾਵੇ, ਜਿਸਮ ਦਿਖਾਵੇ, ਗੰਦ ਬੋਲੇ, ਉਹ 'ਤੇ ਕੋਈ ਕਾਰਵਾਈ ਨਹੀਂ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਇਹਦੀ। ਕਾਨੂੰਨ ਹੀ ਜਿਹੜਾ ਬਣਾਇਆ ਹੋਇਆ, ਉਹ ਕਾਨੂੰਨ ਨਹੀਂ ਇਹ ਇਜਾਜ਼ਤ ਦਿੰਦਾ, ਪਰ ਕਾਨੂੰਨ ਦੇ ਰਖਵਾਲੇ ਨੇ ਜਿਹੜੇ, ਜਿਹੜੀ ਸਰਕਾਰ ਆ ਉਹ ਸਰੇਆਮ ਇਹ ਸਾਡੇ ਪੱਲੇ ਪਾਤਾ Punjab ਨੂੰ ਖਤਮ ਕਰਨ ਵਾਸਤੇ ਨਸ਼ਿਆਂ ਦਾ, ਲੱਚਰਤਾ ਦਾ ਜਿਹੜਾ ਆਹ ਸਾਨੂੰ ਪਰੋਸ ਕੇ ਦੇਤਾ। ਸਾਡੇ ਬੱਚੇ ਬੱਚੀਆਂ ਜਿਹੜੇ ਹੈਗੇ ਨੇ ਉਹ ਗਲਤ ਰਾਹਾਂ ਤੇ ਸਰਕਾਰਾਂ ਨੇ ਪਾਏ ਨੇ, ਉਹ ਕਾਮਯਾਬ ਹੋ ਗਈਆਂ ਆਪਦੇ, ਸਾਡਾ Punjab ਬਰਬਾਦ ਕਰਤਾ ਇਹਨਾਂ ਲੋਕਾਂ ਨੇ।
ਨਿਹੰਗ ਸਿੰਘਾਂ ਦੇ ਅਕਸਰ ਹੀ ਸਵਾਲ ਖੜੇ ਹੁੰਦੇ ਨੇ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਜਾਣੀਆਂ ਜਾਂਦੀਆਂ ਨੇ, ਤੇ ਵੱਡੇ ਸਵਾਲ ਇਹ ਵੀ ਨੇ ਵੀ ਜਦੋਂ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ ਜਦੋਂ ਉਹ ਆਪਣੇ ਕੋਈ ਧੀ ਭੈਣ ਹੈ ਜਾਂ ਕੋਈ ਬੱਚਾ ਉਹਨਾਂ ਤੱਕ ਹੱਥ ਨਹੀਂ ਚੱਕਦੇ, ਫਿਰ ਇਹ ਇਲਜ਼ਾਮ ਲੱਗੇ ਨੇ ਵੀ ਇਹਨਾਂ ਨੂੰ ਮਾਰ ਦਿੱਤਾ ਜਾਂਦਾ।
ਤੇ ਗੁਰੂ ਸਾਹਿਬ ਵੇਲੇ ਉਦੋਂ ਕਿਹੜਾ ਕਰਦਾ ਸੀਗਾ? ਪੰਜਾਬੀ ਲੋਕ ਸੀਗੇ ਜਿਹੜੇ ਉਹ ਸ਼ਰਮ ਮੰਨਦੇ ਸੀ। ਹੁਣ ਤੱਕ ਜਿਹੜੇ ਅੱਜ ਤੋਂ 25-30 ਸਾਲ ਪਹਿਲਾਂ ਬੀਬੀਆਂ ਜੇ ਕੋਈ ਕਿਤੇ ਵਿਆਹੀ ਜਾਂਦੀ ਸੀ, ਉਹ ਆਪਦਾ ਪੱਲਾ ਕਰਦੀ ਸੀ, ਸ਼ਰਮ ਮੰਨਦੀ ਸੀ ਆਪਣੇ ਸੱਸ ਸਹੁਰੇ ਦੀ, ਆਪਦੇ ਸਹੁਰੇ ਪਿੰਡ ਦੀ। ਤੇ ਅੱਜ ਤਾਂ ਪੱਲੇ ਚੱਕ ਤੇ, ਅੱਜ ਕਹਿੰਦੇ ਮਾਹੌਲ ਉਹ ਹੋ ਗਿਆ। ਉਸ ਤੋਂ ਬਾਅਦ ਤਾਂ ਫਿਰ ਇਹੀ ਕੁਛ ਹੋਣਾ ਨਾ, ਜਿਹੜਾ ਕੁਛ ਦੇਖਿਆ ਜਾਓ ਕਹਿੰਦਾ ਜੈਸੀ ਬੈਠ ਕੋਈ ਸੋਭਤ ਹੋ ਜਾਂਦੀ ਆ। ਜਦੋਂ ਕੁਛ ਇਹੋ ਜਿਹਾ ਕੁਛ ਦੇਖਾਂਗੇ, ਉਹੋ ਜਿਹਾ ਕੁਛ ਹੋਊਗਾ।
ਪਰ ਤੁਹਾਡੇ ਹਿਸਾਬ ਨਾਲ ਫਿਰ ਇਹ ਸਹੀ ਹੈ ਵੀ ਨਿਹੰਗ ਸਿੰਘ ਵੀ ਔਰਤਾਂ ਤੇ ਹੱਥ ਚੁੱਕਣ, ਬੱਚਿਆਂ ਤੇ ਹੱਥ ਚੁੱਕਣਗੇ?
ਤੇ ਮੈਂ ਹੁਣ ਕਹਿਣਾ ਵੀ ਇੰਦਰਾ ਗਾਂਧੀ ਵੀ ਮਾਰੀ ਸੀ, ਉਹ ਕੌਣ ਸੀ? ਉਹ ਔਰਤ ਨਹੀਂ ਸੀ? ਫਿਰ ਤਾਂ ਕੱਲ੍ਹ ਨੂੰ ਤੁਸੀਂ ਉਹ 'ਤੇ ਵੀ ਸਵਾਲ ਖੜ੍ਹੇ ਕਰ ਦੋਗੇ। ਜਿਹੜਾ ਕੋਈ ਹੱਥ ਚੱਕ ਲਿਆ, ਹੱਥ ਦਾ ਮਤਲਬ ਅੱਤਵਾਦੀ, ਜਿਹੜਾ ਕੋਈ ਹੱਥ ਚੱਕ ਲਿਆ ਕਿਸੇ ਦੀ ਸਰੇਆਮ ਗੰਦ ਪਾਉਣਾ, ਸਰੇਆਮ ਅਸ਼ਲੀਲਤਾ ਫੈਲਾਉਣੀ, ਇਹ ਅਸੀਂ ਨਹੀਂ ਜਰਦੇ ਹੈਗੇ। ਕੋਈ ਹੋਵੇ, ਜਿਹੜੇ ਅਣਖੀ ਬੰਦੇ ਨੇ ਉਹ ਨਹੀਂ ਫਿਰ ਜਰਦੇ ਹੈਗੇ।
ਨਹੀਂ, ਕਹਿੰਦੇ ਨਿਹੱਥੇ ਤੇ ਹੱਥ ਚੁੱਕਿਆ ਗਿਆ, ਕਹਿੰਦੇ ਨਿਹੱਥੇ ਨੂੰ ਮਾਰਿਆ ਗਿਆ ਤੇ ਜ਼ਰੂਰਤ ਸੀਗਾ ਤਾਂ ਮਨ ਸਿੰਘ ਕਹਿ ਰਹੇ ਨੇ ਵੀ ਤਾਂ ਉਹਨਾਂ ਨੂੰ ਸਿਰਾਂ ਬੁਲਾਉਂਦੇ ਤਾਂ ਫਿਰ ਦੇਖਦੇ ਫਿਰ।
ਇਹ ਹੁਣ ਤੁਹਾਨੂੰ ਕੀ ਪਤਾ ਵੀ ਨਿਹੱਥੇ ਤੇ ਕਿਵੇਂ ਮਾਰਿਆ, ਇਹ ਤਾਂ ਹੁਣ ਉਹ ਦੱਸਣਗੇ ਕੀ ਗੱਲਬਾਤ ਆ। ਇਹ ਤਾਂ ਵਾਧੂ ਦੀਆਂ ਗੱਲਾਂ ਨੇ। ਹੋਰ ਬਹੁਤ ਨਿਹੱਥੇ ਮਾਰਦੇ ਸਾਡੇ ਨੌਜਵਾਨ ਨੇ, ਹੱਥੇ ਮਾਰੇ ਨੇ, ਫੜ ਫੜ ਕੇ ਬਾਹਾਂ ਬੰਨ੍ਹ ਬੰਨ੍ਹ ਕੇ ਮਾਰੇ ਨੇ। ਹੈਂ, ਸਾਡੇ ਜਿਹੜੇ ਹੈਗੇ 84 ਦੇ ਵਿੱਚ ਟਾਇਰ ਗਲਾਂ 'ਚ ਪਾਤੇ, ਨਿਹੱਥੇ ਮਾਰਤੇ। ਹੈਂ, ਇਹ ਉਹ ਲੋਕ ਉਦੋਂ ਨਹੀਂ ਬੋਲਦੇ ਉਹਨਾਂ ਨਾਲ, ਇਹ ਤਾਂ ਉਹਨਾਂ ਦਾ ਸਵਾਗਤ ਕਰਦੇ ਆ ਜਿਨ੍ਹਾਂ ਨੇ ਮਾਰੇ ਨੇ। ਸਾਡੇ ਬੱਚੇ ਨੇ ਇਹਨਾਂ ਨੇ ਜਿਹੜੇ ਹੈਗੇ ਜਿਉਂਦੇ ਮਾਰਤੇ, ਕੁੱਖਾਂ ਦੇ ਵਿੱਚ ਮਾਰਤੇ, ਤੇ ਗੱਡੀਆਂ ਦੇ ਮਗਰ ਬੰਨ੍ਹ ਬੰਨ੍ਹ ਕੇ ਨੌਜਵਾਨਾਂ ਨੂੰ ਜਿਹੜਾ ਹੈਗਾ ਦੋ ਹਿੱਸਿਆਂ ਦੇ ਵਿੱਚ ਕਰਤਾ ਇਹਨਾਂ ਨੇ, ਧੀਆਂ ਭੈਣਾਂ ਦੀ ਇੱਜ਼ਤ ਲੁੱਟ ਲਈ। ਹੈਂ, ਇੰਨਾ ਕੁਛ ਹੋ ਗਿਆ, ਇਹ ਲੋਕ ਉਦੋਂ ਨਹੀਂ ਬੋਲੇ। ਹੁਣ ਇਹ ਬੇਸ਼ਰਮਗੀ ਇਹਨਾਂ ਨੇ ਧਾਰ ਰੱਖੀ ਆ ਵੀ ਇਹ Punjab ਆ, ਵੀ ਇੱਥੇ ਇਹ ਕੰਮ ਨਹੀਂ ਚੱਲਦਾ, ਲੱਚਰਤਾ ਨਹੀਂ ਚੱਲੂਗੀ Punjab ਦੇ ਵਿੱਚ, ਇੱਥੇ ਪੰਜਾਬੀ ਯੋਧੇ ਵੱਸਦੇ ਨੇ।
ਹਰਜੀਤ ਸਿੰਘ ਰਸੂਲਪੁਰ ਦੀ ਗੱਲ ਕਰੀਏ ਤਾਂ ਨਿਹੰਗ ਸਿੰਘ ਉਹ ਕਹਿ ਰਹੇ ਨੇ ਵੀ ਜੇ ਤੇਰੇ 'ਚ ਜ਼ਰੂਰਤ ਸੀ ਤਾਂ ਸਾਹਮਣੇ ਆ ਕੇ ਮਾਰਦਾ, ਤੇ ਜੇ ਤੂੰ ਨਿਹੰਗ ਵਾਕਈ ਨਿਹੰਗ ਸਿੰਘ ਸੀਗਾ ਤਾਂ ਤੂੰ ਮੇਰੇ ਸਾਹਮਣੇ ਆ, ਤਾਂ ਮੇਰੇ ਉਹ ਹਰਜੀਤ ਸਿੰਘ ਦੇ ਬਿਆਨ ਸਾਹਮਣੇ ਆਉਂਦੇ ਨੇ, ਤਾਂ ਤੁਸੀਂ ਕਿਵੇਂ ਦੇਖਦੇ?
ਤੂੰ ਉਹਨੂੰ ਨਿਹੰਗ ਸਿੰਘ ਨਾ ਕਹੋ ਜੀ ਉਹਨੂੰ, ਉਹ ਨਿਹੰਗ ਸਿੰਘਾਂ ਦੇ ਉਹਨੇ ਬਾਣਾ ਪਾਇਆ ਬਦਨਾਮ ਕਰਨ ਵਾਸਤੇ, ਇੱਕ RSS ਦਾ ਦੱਲਾ ਬਣਿਆ ਹੋਇਆ ਉਹ ਆਪ ਬਲਾਤਕਾਰੀ ਬੰਦਾ, ਉਹ ਕੀ ਕਿਸੇ ਨੂੰ ਸੇਧ ਦੇ ਦੂਗਾ?
ਉਹ ਮਹਿਰੋਂ ਦੀ ਗੱਲ ਕਰਦਾ ਸੀ, ਆ ਸਾਡੇ ਮਸਤਾਨਾ ਫਿਰਦਾ ਆ ਸੋਟੀ ਲਈ। ਉਹਨੂੰ ਕਹਿ ਹਰਜੀਤ ਨੂੰ ਵੀ ਤੂੰ ਦੱਸ ਕਿੱਥੇ ਭੇਜੀਏ, ਇਹ ਆਊਗਾ, ਇਹੀ ਇਕੱਲਾ ਆਜੂ ਤੇਰੇ ਸਾਹਮਣੇ। ਤੂੰ ਮਹਿਰੋਂ ਦੀ ਗੱਲ ਦਾ ਕਰਦਾ, ਤੂੰ ਇਸੇ ਨਾਲ ਟੱਕਰ ਲਈ। ਗੱਲਾਂ ਕਰਨ ਨੂੰ ਸਿਖਾਲੀਆਂ ਨੇ, ਨਹਾਉਂਦਾ ਹੈ ਨਹੀਂ, ਉਹਨੂੰ ਮੰਦਬੁੱਧੀ ਬੰਦਾ, ਉਹਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਹਿਣਾਗਾ। ਇਸ ਕਰਕੇ ਉਹਨੂੰ ਕਹੇ ਪਹਿਲਾਂ ਨਹਾ ਕੇ ਆਇਆ ਕਰ, ਸੋਚ ਕੇ ਗੱਲ ਕਰਿਆ ਕਰ। ਉਹ RSS ਦਾ ਦਲਾਲ ਆ, ਉਹਨੂੰ ਇਹ ਗੱਲਾਂ ਕਰਨੀਆਂ ਨਹੀਂ ਚੰਗੀਆਂ ਲੱਗਦੀਆਂ।
ਤੇ ਗੁਰਸਿਮਰਨ ਸਿੰਘ ਮੰਡ ਨੇ ਜੋ ਉਹ ਵੀ ਇਸ ਅੰਮ੍ਰਿਤਪਾਲ ਦੇ ਮਤਲਬ ਕਿ ਵਿਰੁੱਧ ਜਾ ਰਹੇ ਨੇ, ਉਹ ਕਹਿ ਰਹੇ ਨੇ ਵੀ ਜੇ ਤੂੰ ਵਾਕਈ ਗੁਰੂ ਦਾ ਸਿੰਘ ਹੈ ਤਾਂ ਭੱਜਿਆ ਕਿਉਂ ਹੈ?
ਤੇ ਇੱਥੋਂ ਤਾਂ ਬਹੁਤ ਭੱਜ ਗਏ। ਹੁਣ ਉਹਨੇ ਬਿਆਨ ਵੀ ਦਿੱਤਾ ਵਾ ਨਾ ਵੀ ਮੈਂ 5-7 ਨੂੰ ਰੋੜੂੰਗਾ, ਉਹਦਾ ਬਿਆਨ ਵੀ ਪੜ੍ਹੋ ਸੁਣੋ। ਮੈਂ ਇੱਕ ਇੱਕ ਕੇਸ 'ਚ ਨਹੀਂ ਫਸਣਾ ਹੈਗਾ, ਸਜ਼ਾ ਉਨੀ ਹੋਣੀ ਆ, 5-7 ਮਾਰੂੰਗਾ। ਫੇਰ ਤਾਂ ਭੱਜਣਾ ਹੀ ਸੀ ਉਹਨੇ। ਫੜ ਲੈਣ ਪੁਲਿਸ ਵਾਲੇ, ਇਹ ਫੜਾ ਦੇਣਾ ਉਹਨੂੰ ਕਿੱਥੇ ਮਿਲਦਾ।
ਗੁਰਸਿਮਰਨ ਸਿੰਘ ਕਹਿੰਦੇ ਜਿਹੜੇ ਮੰਡ ਨੇ ਉਹ ਕਹਿੰਦੇ ਨੇ ਵੀ ਉਹ ਰੱਬ ਲੱਗਿਆ ਵੀ ਜੋ ਉਹਨੇ ਮਾਰਤਾ ਉਹ ਕਰਤਾ ਫਿਰ ਭੱਜ ਗਿਆ ਹੁਣ।
ਤੇ ਰੱਬ ਤਾਂ ਕੋਈ ਵੀ ਨਹੀਂ ਲੱਗਿਆ ਇੱਥੇ, ਇਹ ਰੱਬ ਨੇ ਇਹ ਦਲੀਲਾਂ ਦੇਈ ਜਾਂਦੇ ਨੇ। ਇਹ ਜਿਹੜੇ ਗੰਦ ਦਾ ਸਾਥ ਦਵਾਉਂਦੇ ਨੇ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿੰਨੇ ਵੀ ਇਹ ਬੰਦੇ ਨੇ, ਤੁਸੀਂ ਆਪਦੇ ਬੱਚਿਆਂ ਦੇ ਵਿੱਚ ਉਸ ਜਿਹੜੀ ਮਾਰੀ ਹੈ ਕੰਚਨ ਕੁਮਾਰੀ, ਉਹਦੀਆਂ ਤੁਸੀਂ ਵੀਡੀਓ 20 ਮਿੰਟ ਦੀ ਤੁਸੀਂ ਬਹਿ ਕੇ ਸਾਰੇ ਬੱਚਿਆਂ ਦੇ ਵਿੱਚ ਦੇਖੋ, ਫਿਰ ਦੱਸਿਓ ਵੀ ਇਹ ਸਹੀ ਆ ਗਲਤ ਆ।
ਇੱਕ ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਤੇ ਵੀ ਉਹਨਾਂ ਨੇ ਇਲਜ਼ਾਮ ਖੜੇ ਕੀਤੇ ਨੇ ਕਿ ਵੀ ਅਸ਼ਲੀਲਪੁਣਾ ਦੀ ਉਹਨਾਂ ਦੀ ਪਿੱਛੇ ਜਿਹੜੀ ਆ ਚੈਟ ਵਾਇਰਲ ਹੋ ਰਹੀ ਹੈ, ਵੀ ਉਹ ਵੀ ਕਹਿੰਦੇ, ਉਹ ਕਹਿੰਦੇ ਅਸ਼ਲੀਲਤਾ ਪਰ ਇੱਕ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਇੱਕ ਇਹ ਹੈ ਵੀ ਬਾਹਰ ਭੱਜ ਗਿਆ।
ਜਿਹੜਾ ਅੰਮ੍ਰਿਤਪਾਲ ਹੈ ਨਾ, ਕੋਈ ਅੰਮ੍ਰਿਤਪਾਲ ਆ, ਉਹ ਚੜ੍ਹਦੀ ਕਲਾ ਦੇ ਯੋਧੇ ਨੇ, ਇਹਨਾਂ ਤੋਂ ਰਾਸ ਨਹੀਂ ਆਉਂਦੇ, ਇਹਨਾਂ ਨੂੰ ਕੰਬਣੀ ਛਿੜੀ ਜਾਂਦੇ। ਜਿਹੜੇ ਡਿਬਰੂਗੜ੍ਹ ਜੇਲ੍ਹ ਬੈਠਾ ਉਹ ਤਾਂ ਇਹਨਾਂ ਦਾ ਸਾਲਿਆਂ ਦਾ ਇਹਨਾਂ ਤਰਾਹ ਕੱਢਿਆ ਪਿਆ।
ਉਸ ਨੂੰ ਅਸ਼ਲੀਲ ਅੰਮ੍ਰਿਤਪਾਲ ਕਿਹਾ ਉਹਨੇ।
ਇਹ ਅਸ਼ਲੀਲਤਾ ਹੀ ਆਪ ਨੇ ਇਹਨਾਂ ਦੇ ਪੱਲੇ ਦਲੇ, ਇਹਨਾਂ ਦੇ ਕਿੰਨਾ ਕੁ ਸਾਫ ਸੁਥਰੇ ਅਕਸ ਨੇ। ਆਹ ਵੀਡੀਓ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਫੋਟੋਆਂ ਰਿਲੀਜ਼ ਹੀ ਹੋ ਜਾਂਦੀਆਂ ਨੇ ਜਿਹੜੇ ਕਹਿਣ ਵਾਲੇ ਨੇ। ਇਸ ਕਰਕੇ ਉਹ ਯੋਧੇ ਨੇ। ਮੈਂ ਤੁਹਾਨੂੰ ਹੋਰ ਕਹਿਣਾ ਵੀ ਇਹਨਾਂ ਦਾ ਜਦੋਂ ਬੋਲਦੇ ਹੁੰਦੇ ਨੇ ਕਮੈਂਟ ਪੜ੍ਹਿਆ ਕਰੋ, ਕਮੈਂਟ ਫੈਸਲਾ ਕਰ ਦੇਣਗੇ ਲੋਕ ਕੀ ਚਾਹੁੰਦੇ ਨੇ, ਇਹਨਾਂ ਨੂੰ ਪਸੰਦ ਕਰਦੇ ਨੇ ਜਾਂ ਉਹਨਾਂ ਨੂੰ ਪਸੰਦ ਕਰਦੇ ਨੇ, ਬਸ ਇੱਥੋਂ ਹੀ ਪਤਾ ਲੱਗ ਜੂ, ਬਾਹਲੀ ਦੂਰ ਜਾਣ ਦੀ ਲੋੜ ਹੀ ਨਹੀਂ।
ਅੱਛਾ, ਤੁਸੀਂ ਇਹ ਦੱਸੋ ਮਾੜਾ ਜਿਹਾ ਕੌਰ ਤੇ ਸਿੰਘ ਦਾ ਜਿਹੜਾ ਮਤਲਬ ਕੀ ਹੈ, ਕਿਉਂਕਿ ਕੌਰ ਜਿਹੜਾ ਇੱਕ ਸ਼ਬਦ ਉਹ ਤੁਸੀਂ ਵਿਸਥਾਰ ਨਾਲ ਮੇਰੇ ਨਾਲ ਬੈਟਰ ਦੱਸ ਸਕਦੇ ਹੋ, ਉਹਦਾ ਮਤਲਬ ਦੱਸੋ ਕੀ ਹੈ ਵੀ ਕਿਉਂਕਿ ਪਤਾ ਚੱਲ ਸਕੇ ਵੀ ਕੌਰ ਸ਼ਬਦ ਨਾਲ ਲਾਉਣਾ ਸਹੀ ਨਹੀਂ ਹੈ ਜਾਂ ਮਾੜਾ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਨੂੰ ਸਿੰਘ ਬਣਾਇਆ, ਸਿੰਘ ਨਾਉ ਸ਼ੇਰ ਦਾ। ਤੇ ਕੌਰ ਸ਼ਬਦ ਹੈਗਾ ਜਿਹੜਾ ਇੱਕ ਰਾਜਾ ਹੁੰਦਾ ਉਹਦੇ ਪੁੱਤ ਨਾਲ ਵੀ ਛੋਟਾ ਸਭ ਤੋਂ ਲਾਡਲਾ, ਉਹਨੂੰ ਕੌਰ ਕਿਹਾ ਜਾਂਦਾ। ਇੱਕ ਕੌਰ ਨਾਂ ਦਾ ਪੰਛੀ ਆ ਫੁਰਤੀਲਾ, ਜਦੋਂ ਸ਼ੇਰ ਉਬਾਸੀ ਲੈਂਦਾ ਨਾ, ਉਹ ਜਿਹੜਾ ਕੌਰ ਨਾਂ ਦਾ ਪੰਛੀ ਆ ਉਹਦੀ ਜੀਭ ਦਾ ਟੁਕੜਾ ਕੱਢ ਕੇ ਲੈ ਜਾਂਦਾ ਮਾਸ ਦਾ, ਇੰਨਾ ਫੁਰਤੀਲਾ।
ਚੜ੍ਹਦੀ ਕਲਾ ਦਾ ਪ੍ਰਤੀਕ ਹੈ ਕੌਰ, ਛੋਟਾ ਪੁੱਤਰ। ਮਹਾਰਾਜ ਨੇ ਬੀਬੀਆਂ ਨੂੰ ਛੋਟਾ ਬੱਚਾ ਬਣਾਇਆ, ਕੌਰ ਸ਼ਬਦ ਵਰਤਿਆ। ਤੇ ਜਿਹੜੇ ਸਿੱਖ ਨੌਜਵਾਨ ਸੀ ਉਹਨਾਂ ਵਾਸਤੇ ਸਿੰਘ ਵਰਤਿਆ, ਸਿੰਘ ਤੇ ਕੌਰ। ਇਹ ਚੜ੍ਹਦੀ ਕਲਾ ਦੇ ਜਿਹੜੇ ਹੈਗੇ ਨੇ ਛੋਟਾ ਪੁੱਤਰ ਆ, ਇਸ ਕਰਕੇ ਕੌਰ ਸ਼ਬਦ ਦਾ ਇਹ ਮਤਲਬ ਆ।
ਤੇ ਫਿਰ ਜੋ ਕੌਰ ਸ਼ਬਦ ਦੇ ਨਾਲ ਪਿੱਛੇ ਇਦਾਂ ਦੀ ਵੀਡੀਓ ਵਾਇਰਲ ਕਰਦੇ ਨੇ ਜਾਂ ਕੋਈ ਇੱਦਾਂ ਦੇ ਲੱਚਰਤਾ ਫੈਲਾਉਂਦੇ ਨੇ, ਫਿਰ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਤਾਂ ਹੀ ਤਾਂ ਉਹ ਕਿਹਾ ਉਹਨੇ ਮਹਿਰੋਂ ਨੇ ਵੀ ਤੂੰ ਕੰਚਨ ਕੁਮਾਰੀ ਬਣ ਕੇ ਰਹਿੰਦੀ, ਤੂੰ ਆਪਦਾ ਕਮਲ ਕੌਰ ਲਾ ਲਿਆ, ਸਾਨੂੰ ਸਿੱਖਾਂ ਨੂੰ ਬਦਨਾਮ ਕਰਤਾ ਵੀ ਇਹੋ ਜਿਹੀਆਂ ਨੇ ਸਾਰੀਆਂ ਬੀਬੀਆਂ।
ਤੁਸੀਂ ਕੰਚਨ ਕੁਮਾਰੀ ਦਾ ਨਾਂ ਲਿਆ, ਇੱਕ ਦੀਪਿਕਾ ਲਥੁਰਾ ਹੈ, ਪਰ ਉਹ ਤਾਂ ਸਿੱਖੀ ਦੇ ਵਿੱਚ ਨਾ ਉਹਦਾ ਨਾਂ ਹੀ ਨਹੀਂ ਕਿਤੇ ਦੂਰ ਦੂਰ ਤੱਕ।
ਤੇ ਰਹਿੰਦੀ ਤਾਂ Punjab 'ਚ ਆ ਉਹ। ਜਿਹੜਾ ਕੋਈ Punjab ਦੇ ਕਲਚਰ ਨੂੰ ਗੰਧਲਾ ਕਰੂਗਾ, ਫਿਰ ਕੱਲ੍ਹ ਉਹਨੇ ਮਾਫੀ ਮੰਗੀ ਆ, ਕਹਿੰਦੀ ਮੈਂ ਸਾਰੀਆਂ ਵੀਡੀਓ ਡਿਲੀਟ ਕਰਤੀਆਂ। ਸਾਡੀ ਡਿਬੇਟ ਹੋਈ ਸੀ ਕੱਲ੍ਹ, ਫਿਰ ਉਹਨੂੰ ਕਿਹੜਾ ਕੁਛ ਕਹੂਗਾ? ਮਹਿਰੋਂ ਨੂੰ ਵੀ ਇਹ ਕਿਹਾ ਸੀ ਵੀ ਆਪਣੀ ਡਿਲੀਟ ਕਰੋ, ਮਾਫੀ ਮੰਗ ਲਓ, ਅੱਗੇ ਤੋਂ ਨਹੀਂ ਪਾਉਂਦੇ। ਮੰਗ ਲੈਣਾ, ਕਈ ਆ ਵੀ ਗਏ,
ਕਈਆਂ ਨੇ ਮਾਫੀ ਵੀ ਮੰਗ ਲਈ ਨੇ ਕਈ, ਪਰ ਹਲੇ ਵੀ ਕਹਿ ਰਹੇ ਨੇ ਵੀ ਅਸੀਂ ਮਾਫੀ ਨਹੀਂ ਮੰਗਦੇ।
ਮੰਗ ਲਈ। ਚੱਲ ਜੇ ਨਹੀਂ ਮੰਗਦੇ ਕੋਈ ਨਹੀਂ, ਆਪਦੀ ਕੀਤੀ ਦਾ ਫਲ ਪਾ ਲੈਣਗੇ, ਸਮਾਂ ਦੱਸੂਗਾ।
ਤਾਂ Punjab ਦੇ ਵਿੱਚ ਜਿਹੜਾ ਹੈ ਇੱਕ ਨਵਾਂ ਮੁੱਦਾ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਚੱਲ ਰਿਹਾ ਵੀ ਅੰਮ੍ਰਿਤਪਾਲ ਮਹਿਰੋਂ ਨੇ ਇਹ ਚੀਜ਼ ਗਲਤ ਕੀਤਾ ਹੈ, ਤਾਂ ਕਈ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹਨਾਂ ਦੀ ਸਪੋਰਟ ਵੀ ਜਿਹੜੀ ਕੀਤੀ ਜਾ ਰਹੀ ਹੈ, ਪਰ ਫਿਲਹਾਲ ਜਿਹੜੇ ਅੰਮ੍ਰਿਤਪਾਲ ਮਹਿਰੋਂ ਫਰਾਰ ਨੇ। ਤਾਂ ਦੇਖਣਾ ਹੋਵੇਗਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਹੋਣਗੇ। ਅਗਰ ਉਹਨਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕੀ ਨੱਥ ਸਰਕਾਰ ਪਾਏਗੀ? ਅਗਰ ਜਿਹੜੇ ਇਦਾਂ ਦੇ ਕਈ ਤਰ੍ਹਾਂ ਦੇ ਅਗਰ ਗੱਲ ਕਰੀਏ ਤਾਂ ਸੱਚ ਦੀ ਗੱਲ, ਬਾਬਾ ਜੀ ਮੈਂ ਦੱਸਿਆ ਸੀ ਵੀ ਅਗਰ ਕੋਈ ਸੱਚ ਦੀ ਗੱਲ ਕਰਦਾ ਤਾਂ ਉਹਨਾਂ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ ਨੇ, ਉਹਨਾਂ ਦੇ ਪੇਜ ਬੰਦ ਕਰ ਦਿੱਤੇ ਜਾਂਦੇ ਨੇ। ਅਗਰ ਕੋਈ ਗਲਤ ਚੀਜ਼ਾਂ ਫੈਲਾਉਂਦਾ ਹੈ ਤਾਂ ਉਹਨਾਂ ਦੇ ਇਹ ਪੇਜ, ਉਹਨਾਂ ਦੇ Facebook, ਜਿਹੜੇ YouTube ਨੇ ਜਾਂ ਇਹਨਾਂ ਦੇ ਚੈਨਲ ਨੇ, ਤਾਂ ਉਹ ਕਿਉਂ ਨਹੀਂ ਬੰਦ ਕਰ ਦਿੱਤੇ ਜਾਂਦੇ? ਅਗਰ ਕਮਾਈ ਦੀ ਗੱਲ ਕਰੀਏ ਤਾਂ ਕਮਾਉਣ ਦਾ ਤਰੀਕੇ ਹੋਰ ਵੀ ਹੋ ਸਕਦੇ ਨੇ, ਕੰਮ ਕਰਨ ਦੇ ਤਰੀਕੇ ਹੋਰ ਵੀ ਹੋ ਸਕਦੇ ਨੇ, ਪਰ ਗਲਤ ਕੰਮ ਦੇ ਨਤੀਜਾ ਗਲਤ ਨਿਕਲਦਾ ਹੈ। On Air ਦੇ ਨਾਲ ਜੁੜੇ ਰਹੋ ਤੁਸੀਂ, ਮੈਂ ਰਵਿੰਦਰ ਸਿੰਘ।